ਭੈਣ ਦੇ ਯਾਰ ਦਾ ਦਿਹਾੜੀ ਲੈ ਜੇ ਕੋਈ, ਅੱਜ ਦਾ ਦਿਨ ਨਸ਼ਾ ਪੱਤਾ ਬਣ ਜੇ। ਵਿਹਲੇ ਬੈਠੇ ਆ ਭੈਣ ਚੋਦ, ਕੋਈ ਆ ਜੇ ਦਿਹਾੜੀ ਲੈ ਜੇ ਕੋਈ।
ਹੋਰ ਬਾਈ, ਕੀ ਹਾਲ ਆ?
ਕਿਵੇਂ ਆ ਓਏ?
ਵਧੀਆ ਵਧੀਆ। ਕੱਲ੍ਹ ਨੂੰ ਦਿਹਾੜੀ ਚੱਲੇਗਾ?
ਦਿਹਾੜੀ ਦਾ ਚੱਲ ਪੈਣਾ ਕਿ ਹੋਰ ਸਾਡਾ ਕੰਮ ਕੀ ਆ ਯਾਰ।
ਹਾਂ, ਕੱਲ੍ਹ ਨੂੰ ਸੁਬਾਹ ਚੱਲ ਵੜਾਂਗੇ ਫਿਰ।
ਅੱਜ ਹੀ ਚੱਲ ਵੜਦੇ ਆ, ਅੱਜ ਮੇਰਾ ਦਿਨ ਨਹੀਂ ਲੰਘਦਾ ਬਾਈ।
ਓਏ ਅੱਜ ਨਹੀਂ, ਕੱਲ੍ਹ ਨੂੰ ਚੱਲਾਂਗੇ ਯਾਰ।
ਕਿੰਨਾ ਕਾ ਕੰਮ ਆਪਣੇ ਖੇਤ?
ਕੰਮ ਦਾ ਥੋੜਾ ਮੋਟਾ ਹੀ ਆਪਣਾ।
ਬਾ ਫਿਰ ਯਾਰ ਅੱਜ ਚੱਲਦੇ ਆ ਯਾਰ।
ਨਹੀਂ ਨਹੀਂ, ਕੱਲ੍ਹ ਨੂੰ ਚੱਲ ਵੜਾਂਗੇ।
ਕਰ ਦਿਆਂਗੇ, ਤੂੰ ਅੱਜ ਚੱਲਦੇ ਆ। ਕਿੰਨੇ ਪੈਸੇ ਦੇਂਗਾ?
ਪੈ ਜਾ, ਉਹ ਚੱਲਦਾ, ਲੈ ਲਈ ਮੈਂ ਦਿਹਾੜੀ ਆਪਦੀ।
700 ਰੁਪਈਆ ਲਊਂਗਾ।
ਲੈ ਲਈ ਆਪਦੀ।
ਫਿਰ ਅੱਜ ਚੱਲਦੇ ਆ, ਅੱਜ ਲੈ ਆ।
ਚੱਲ ਬਹਿ ਜਾ।
ਕਿੰਨਾ ਕੰਮ ਤਾਂ ਨਹੀਂ ਬਾਹਲਾ?
ਨਹੀਂ ਨਹੀਂ, ਕੰਮ ਦਾ ਥੋੜਾ ਹੀ ਆ।
ਚੱਲ ਫਿਰ।
ਬਹਿ ਜਾ।
ਜਾਂ ਫਿਰ ਕਹੀ ਕੋਈ ਕੱਢ ਲਾ ਤੇ ਪਾਣੀ ਦੇ ਗਲਾਸ ਲਿਆ, ਫਿਰ ਮੈਂ ਸਰੀਰ ਸਰੂਰ ਬੰਨ੍ਹਦਾ।
ਕਹੀ ਕੱਢਦੇ ਆ।
ਜਾਂ ਲਿਆ ਫਿਰ, ਮੈਨੂੰ ਕੰਮ ਦੱਸ ਦੀ।
ਦੱਸਦਾ ਕੰਮ ਕਹੀ।
ਨਾਲੇ ਗਲਾਸ ਲਿਆਈ।
ਆ ਕੀ ਖਾਣ ਲੱਗ ਗਿਆ ਓਏ? ਆ ਕੀ ਆ?
ਉਹ ਮਾੜਾ ਮੋਟਾ ਨਸ਼ਾ ਆ। ਤੂੰ ਪਾਣੀ ਪਾ ਯਾਰ, ਪਾਣੀ ਪਾ।
ਆ ਲੈ ਪਾਣੀ ਦਾ ਪੀ ਲੈ ਆ।
ਓਏ ਇਹਦਾ ਮੂੰਹ ਆ, ਤੂੰ ਪਾਣੀ।
ਚੱਲ ਮੇਰੀ ਗੱਲ ਸੁਣ।
ਇੱਕ ਮਿੰਟ ਖੜ ਜਾ, ਸੁਣਦਾ ਦੇ। ਗੋਲੀ ਖਾਣੀ ਆ?
ਨਹੀਂ, ਖਾ ਲਾ ਖਾ। ਇੱਕ ਤਾਂ ਆਪਾਂ ਮੱਥਾ ਟੇਕਣਾ ਹੁੰਦਾ।
ਹਾਂ, ਮੱਥਾ ਟੇਕ ਦਿਆਂਗੇ।
ਹਾਂ, ਇੱਕ ਤਾਂ ਵਧੀਆ ਮੱਥਾ ਟੇਕਣਾ।
ਹਾਂ।
ਤੇ ਇੱਕ ਪੱਠੇ ਵੱਢਣੇ ਆਪਾਂ।
ਦੁਪਹਿਰੇ?
ਹਾਂ, ਤੇ ਇੱਕ ਪੱਠੇ ਕੱਢਣੇ ਆ ਝੋਨੇ ਚੋਂ।
ਦੁਪਹਿਰੇ?
ਇੱਕ ਨੱਕਾ ਮਾਰਨਾ ਤੇ ਇੱਕ ਪੈਪ ਬਦਲਣਾ, ਆਪਣੇ ਆਹੀ ਕੰਮ ਆਪਣੇ, ਠੀਕ ਆ?
ਦੁਪਹਿਰੇ?
ਤੇ ਹਾਂ, ਤੂੰ ਮੱਥਾ ਟੇਕ ਤੇ ਐਂ ਕਰ, ਮੈਂ ਦੂਜੇ ਖੇਤ ਪਾਣੀ ਦੇਖ ਆਵਾਂ।
ਬਸ ਠੀਕ ਆ।
ਤੇ ਉਹਦੇ ਬਾਅਦ ਪੱਠੇ ਵੱਢਣੇ, ਚੰਗਾ?
ਵੱਢ ਦਾਂਗੇ, ਵੱਢ ਦਾਂਗੇ।
ਮੈਂ ਆਉਣਾ, ਚੰਗਾ?
ਚੰਗਾ ਚੰਗਾ। ਭੈਣ ਦੇ ਯਾਰ, ਅਕੇ ਜਿਹੜਾ ਸਾਡੇ ਦਿਹਾੜੀਆ ਆਉਂਦਾ, ਪਹਿਲਾਂ ਮੱਥਾ ਟੇਕ ਕੇ ਲੱਗੇ ਬਿਜ਼ਨਸ। ਹੇ ਬਾਬਾ ਵੱਡ ਵਡੇਰਿਆ, ਚੱਕ ਲਾ ਸਾਰੇ ਪਿੰਡ ਨੂੰ ਭੈਣ ਨੂੰ ਇਹਦੇ ਜਿਹੜੇ ਲੋਕ ਬਾਹਲੇ ਔਖੇ ਹੁੰਦੇ ਆ, ਪੜਾਕੇ ਪਾ ਦੇ, ਅੱਗ ਲੱਗ ਜੇ, ਦੁਨੀਆ ਉੱਜੜ ਜੇ। ਬਾਬਾ ਵੱਡ ਵਡੇਰੇ ਵਾਲਿਆ, ਇਹ ਦਿਹਾੜੀਆਂ ਨੂੰ ਤੰਗ ਕਰਦੇ ਆ ਜੱਟ, ਠਾ ਦੇ ਤਬਾਹੀ ਬਾਬਾ। ਆਇਆ ਨਹੀਂ ਭੈਣ ਚੋਦ, ਬਹਿ ਜੋ, ਦੁਪਹਿਰਾ ਹੋਇਆ ਵਾ। ਬਾਬਾ ਮੈਂ ਤਾਂ ਊਂ ਨਸ਼ਾ ਪੱਤਾ ਨਹੀਂ ਬਾਹਲਾ ਕੀਤਾ, ਊਂ ਬਹਿਨਾ, ਕੁਛ ਕਹੀ ਨਾ ਹੋਰ ਭੈਣ ਚੋਦ ਲੱਤ ਫੜ ਲੈ ਰਾਤ ਨੂੰ। ਉਹ ਆਉਂਦਾ ਭੈਣ ਦਾ ਯਾਰ, ਕੀ ਕਿਹਾ ਸੀ ਹੋਰ? ਪੈਪ ਕਿਹਾ ਸੀ ਚੜਾਉਣ ਨੂੰ, ਪੈਪ। ਭੈਣ ਦੇ ਯਾਰ ਨੇ ਢੱਕਣ ਕਹਿੰਦਾ ਸੀਗਾ ਲਾਹ ਕੇ ਚੜਾ ਦੀ, ਹਨਾ, ਉਹਦਾ ਸੀ ਢੱਕਣ ਲਾਹ ਕੇ ਚੜਾ ਦੀ, ਲਾਹ ਕੇ ਚੜਾ ਦੀ। ਇੱਧਰ ਪਿਆ ਹੋਊ ਭੈਣ ਦੇ ਯਾਰ ਨੇ ਲਾਹ ਕੇ ਚੜਾ ਦੀ। ਆਪੇ ਚੜਦਾ।
ਚੜ ਜਾ ਭੈਣ ਦਾ ਯਾਰ। ਆਹੀ ਸੀ ਟੱਕਣ ਦਾ, ਹੋਰ ਕਿਹੜਾ ਸੀ?
ਕਿਵੇਂ ਬਾਈ, ਚੜਾ ਲਿਆ ਢੱਕਣ?
ਹਾਂ ਬਾਈ, ਚੜਾਤਾ ਢੱਕਣ ਆ ਵੇ।
ਓਏ ਤੈਨੂੰ ਕੰਮ ਕਰਨ ਦਾ ਨਹੀਂ ਪਤਾ ਯਾਰ ਤੈਨੂੰ ਯਾਰ।
ਤੂੰ ਕਹੇ ਬਾਈ,
ਤੈਨੂੰ ਲਾਉਣ ਨੂੰ ਢੱਕਣ ਆਖੇ ਮੈਂ, ਦੂਜੇ ਪਾਸੇ ਚੜਾਉਣ ਨੂੰ ਨਹੀਂ ਆਖਿਆ ਜੀ।
ਤੂੰ ਕਹੇ ਲਾਹ ਕੇ ਚੜਾ ਦੀ ਬਾਈ।
ਤੂੰ ਕੰਮ ਕਰਦਾ ਕਿ ਯਾਰ ਮੈਂ ਨਸ਼ਾ ਵੱਧ ਖਾ ਲਿਆ।
ਕੋਈ ਨਾ ਬਾਈ, ਨਹੀਂ ਪਤਾ ਲੱਗਦਾ ਕਈ ਵਾਰੀ।
ਉਹ ਲਾਉਣਾ ਬਾਈ, ਲਾ ਕੇ ਰੱਖਣਾ, ਚੜਾਉਣਾ ਨਹੀਂ ਇਹਨੂੰ।
ਕੋਈ ਨਾ, ਕੋਈ ਨਾ ਬਾਈ, ਨਹੀਂ ਪਤਾ ਲੱਗਦਾ ਕੋਈ ਨਾ।
ਚੱਲ ਐਂ ਕਰ, ਨੱਕਾ ਮਾਰ ਉਧਰ, ਉਹ ਉੱਥੇ ਮਾਰਨਾ।
ਮੱਥਾ ਟੇਕ ਆਂਦਾ ਸੀ ਬਾਈ ਮੈਂ ਮੱਥਾ।
ਠੀਕ ਆ ਠੀਕ ਆ, ਨੱਕਾ ਮਾਰ ਦੇ ਉਧਰ, ਉਹ ਖਾਲੇ ਮਾਰ ਦੇ ਥੱਲੇ ਦੇ ਬੰਨ ਚ।
ਕਿੱਥੇ ਮਾਰਨਾ ਬਾਈ? ਮਾਰ ਦਿੰਦਾ ਬਾਈ, ਪਾਣੀ ਲਿਆ ਦੇ ਯਾਰ।
ਪਾਣੀ ਮੈਂ ਲਿਆਉਣਾ, ਨੱਕਾ ਮਾਰ।
ਤੇ ਨੱਕੇ ਤੋਂ ਬਾਅਦ ਹੋਰ ਕੀ,
ਤੇ ਕੰਮ ਇੱਕ ਨਹੀਂ ਕੀਤਾ, ਪਾਣੀ ਪਹਿਲਾਂ ਮੰਗ ਲਿਆ।
ਹੋਰ ਕੀ ਕਰਨਾ ਨੱਕੇ ਤੋਂ ਬਾਅਦ?
ਉਹਦਾ ਬਾਜਰਾ ਕੁੱਟਦੀ, ਉਹਦੇ ਬਾਅਦ ਆਇਆ।
ਆ ਗਿਆ ਬਾਈ, ਆਹੀ ਆ ਨੱਕਾ ਤਾਂ, ਹੋਰ ਤਾਂ ਕੰਮ ਵੇਖੀ ਜਾਊ। ਪਹਿਲਾਂ ਭੈਣ ਚੋਦ ਨੱਕਾ ਤਕੜਾ ਕਰ ਮਾੜਾ ਜਿਹਾ। ਉਹ ਭੈਣ ਚੋਦ ਭਾ ਖੜਾ ਬਈ, ਮਾੜਾ ਜਿਹਾ ਬੰਨ ਲਾਉਣਾ ਤੂੰ, ਖੜਾ ਦੇ ਯਾਰ।
ਉਹ ਬਾਈ ਇੰਨਾ ਨੱਕਾ ਮਾਰਨ ਨੂੰ ਨਹੀਂ ਆਖਿਆ, ਭਾਖੜਾ ਨਹਿਰ ਨੂੰ ਬੰਨ ਲਾਉਣਾ ਯਾਰ, ਐ ਮਾਰੀ ਜਾਂਦਾ। ਨੱਕਾ ਮਾਰਨਾ ਨਹੀਂ ਪਤਾ ਤੈਨੂੰ ਯਾਰ?
ਬਾਈ ਤੂੰ ਨੱਕਾ ਤਾਂ ਮਾਰੀ ਜਾਂਦਾ ਬਾਈ।
ਤੇ ਦਿਹਾੜੀ ਗਿਆ ਨਹੀਂ ਤੂੰ ਕਿਸੇ ਦੇ ਯਾਰ?
ਬਾਈ ਮੈਂ ਸਾਲ ਲੱਗਾ ਨਾ ਵੀ ਦੇ ਕੇ।
ਓਏ ਇੱਕ ਕੰਮ ਵੀ ਨਹੀਂ ਚੱਜਦਾ ਕੀਤਾ।
ਉਹ ਬਾਈ ਨੱਕਾ ਹੁਣ ਬਾਈ ਐ
ਬਹੁਤ ਆ, ਬਹੁਤ ਆ ਯਾਰ, ਬਾਜਰਾ ਕੁੱਟ ਜਾ ਕੇ।
ਲੋਡ ਕਰ ਦੇ ਬਾਈ।
ਬਹੁਤ ਆ। ਤੇ ਭਾਖੜਾ ਨਹਿਰ ਨੂੰ ਬੰਨ ਲਾਉਣਾ ਸੀ, ਐਂ ਲੱਗ ਗਿਆ।
ਬਾਈ ਯਾਰ ਤੈਨੂੰ ਨੀ ਫਿੱਟ ਆਉਂਦਾ ਕੰਮ ਯਾਰ।
ਯਾਰ ਬਾਜਰਾ ਗੁੱਡ ਜਾ ਕੇ ਯਾਰ।
ਵੱਢ ਦਿੰਦਾ ਬਾਈ, ਦੁਪਹਿਰੇ ਹੀ ਕਰਾਉਣਾ ਸਾਰਾ ਕੁਛ।
ਉਹ ਦੁਪਹਿਰਾ ਕਿੱਥੇ ਆ, 11 ਦਾ ਵੱਜਿਆ ਹਜੇ।
ਜਾ ਚਾਹ ਦਾ ਲਿਆ ਫਿਰ ਬਾਈ, ਜਾ ਲਿਆ ਯਾਰ ਫਿਰ।
ਚਾਹ ਮੈਂ ਲਿਆਉਣਾ, ਬਾਜਰਾ ਗੁੱਡ ਜਾ ਕੇ ਆ ਗਿਆ ਮੈਂ।
ਮੈਂ ਦੇ ਯਾਰ ਕਈ ਜ਼ਿਮੀਂਦਾਰ ਤਾਂ ਬਾਹਲੇ ਮਾੜੇ ਹੁੰਦੇ ਆ। ਉਹ ਪੈਪ ਜਿਹਾ ਗਲਤ ਚੜ ਗਿਆ, ਕਿਵੇਂ ਕੁੜੀ ਨਿਕਲੇ ਮਾੜਾ ਬੋਲੇ। 700 ਰੁਪਿਆ ਦਿਹਾੜੀ ਦੇਣੀ ਆ ਵੀ ਦੁਪਹਿਰਾ ਗਰੀਬ ਨੂੰ ਪੈ ਜਾਂਦੇ ਬੰਦਾ। ਬਾਜਰਾ ਜਾ ਕਹਿ ਕੇ ਗਏ ਗੁੱਡਣ ਨੂੰ ਜੈਨਾ ਭੈਣ ਨੂੰ ਨਾ। ਭੈਣ ਚੋਦ ਨਾ ਹੋਵੇ। ਹੋਰ ਦਾ ਬਾਜਰਾ ਖੜ ਗਿਆ।
ਓਏ ਚਾਹ ਲਿਆਤੀ ਤੇਰੀ। ਓਏ ਆਹ ਕੀ ਕਰੀ ਜਾਂਦਾ ਓਏ?
ਬਾਜਰਾ ਦਾ ਗੁੱਡਣ ਨੂੰ ਕਹਿ ਕੇ ਗਿਆ ਸੀਗਾ।
ਓਏ ਤੈਨੂੰ ਗੁੱਡਣ ਨੂੰ ਆਖਿਆ, ਵੱਢਣ ਨੂੰ ਨਹੀਂ ਆਖਿਆ।
ਭੈਣ ਦੀ ਡਾਂਗ ਆ, ਪਤਾ ਨੀ ਬਾਜਰਾ ਬੋਲ।
ਤੇ ਇੱਥੋਂ ਇੱਕ ਕੰਮ ਵੀ ਨਹੀਂ ਚੱਜਦਾ ਹੋਇਆ।
ਉਹ ਮੈਂ ਬਾਜਰਾ ਨਹੀਂ ਗੁੱਡਿਆ ਜਾਂਦਾ ਬਾਈ।
ਉਹ ਪੈਪ ਚੜਾਤਾ ਅੱਗੇ
ਉਹ ਪੈਪ ਚੜਾ ਦਾ ਦਿੱਤਾ ਸੀਗਾ ਯਾਰ।
ਨਾ ਤੇ ਨੱਕਾ ਵੱਜਿਆ ਤੇਥੋਂ।
ਉਹ ਪੱਠੇ ਦੱਸ ਕਿਹੜੇ ਬਾਂਹ ਚੋਂ ਕੱਢਣੇ ਆ ਯਾਰ।
ਪੱਠੇ ਕੱਢ ਦੇਗਾ?
ਹਾਂ, ਤੈਨੂੰ ਆਇਆ ਬਈ ਹਨਾ ਬਈ ਅੱਧੀ ਦਿਹਾੜੀ ਹੁਣ ਮੈਂ ਭਜਾ ਦਿਆਂ।
ਚਲੋ ਥੱਲੇ ਬੰਨ ਪੱਠੇ ਕੱਢ ਦੇ। ਐਵੇਂ ਅੱਧੀ ਦਿਹਾੜੀ ਬਾਈ, ਤੈਨੂੰ ਮੂੰਹ ਵਾਂਗ ਪੈਸੇ ਦਿੱਤੇ ਤੈਨੂੰ ਯਾਰ ਮੈਂ।
ਹਾਂ, ਚਾਹ ਲਿਆਂਦੀ ਆ?
ਚਾਹ ਪਈ ਆ ਉੱਥੇ, ਪਹਿਲਾਂ ਪੱਠੇ ਕੱਢਦੇ ਉਹ ਚੋਂ।
ਚੱਲ ਤੂੰ ਮੈਨੂੰ ਉਹ ਦੱਸ ਯਾਰ ਕਿਹੜੇ ਬਾਂਹ ਚੋਂ ਪੱਠੇ ਕੱਢਣੇ ਆ।
ਆਇਆ, ਪੱਠੇ ਕੱਢ ਦੇ ਬੰਨ ਚੋਂ, ਉਹ ਚੋਂ ਆ ਜਾ।
ਭੈਣ ਚੋਦ ਦੇ ਕਿੱਥੇ ਫਸ ਗਿਆ ਮੈਂ।
ਆਹ ਪਾਂਤ ਲਾ ਦੀ ਚੰਗਾ।
ਆਹ ਵਾਲੀ
ਹਾਂ, ਆਹ ਪਾਂ ਲਾ ਦੀ ਤੇ ਮੈਂ ਉਹ ਦੂਜੇ ਪਾਸੇ ਨਾ ਪਾਣੀ ਬੰਦ ਕਰਿਆ, ਮੈਂ ਆ ਗਿਆ ਮੈਂ ਚੰਗਾ। ਆ ਪਾਂ ਲਾ ਦੀ, ਚਾਹ ਉੱਥੇ ਮੋਟਰ ਦੀ ਪਈ ਆ।
ਚੱਲ ਚਾਹ ਵੀ ਲਿਆ ਦੀ। ਚੰਗਾ,
ਆ ਗਿਆ ਮੈਂ।
ਅਰੇ ਪੱਠੇ ਕੱਢਣੇ ਆ।
ਹਾਂ, ਪੱਠੇ ਕੱਢ ਦੇ, ਪਾ ਦੂੰ ਤੂੰ ਤੱਕ।
ਪੱਠੇ ਹੈ ਤਾਂ ਹੈ ਨਹੀਂ, ਮੈਂ ਤੂੰ ਭੈਣ ਯਾ ਦੀ ਦਵਾਈ ਛਿੜਕ ਦੇ, ਦਵਾਈਆਂ ਛਿੜਕ ਦੇ, ਪੱਠੇ ਨਾਲ ਵੇਖ ਲੈਂਦੇ ਆ ਕਿਹੜਾ ਟਾਈਮ ਪੂਰਾ ਕਰਕੇ। ਉਹ ਕੀ ਹੋਇਆ, ਝੋਨਾ ਕਿ ਪੱਠਾ? ਡੀਲਾ ਜਿਹਾ ਲੱਗਦਾ। ਭੈਣ ਦੀ ਯਾਰ, ਝੋਨਾ ਕਿ ਪੱਠਾ? ਡੀਲੇ ਜਿਹੇ ਲੱਗਦੇ ਆ।
ਕੱਢੀ ਜਾਂਦਾ।
ਆਹ ਡੀਲਾ ਹੀ ਵਾਲਾ ਬਈ।
ਓਏ ਆ ਝੋਨਾ ਪੱਟੀ ਜਾਂਦਾ ਓਏ।
ਨਾ ਪੱਠੇ ਨਹੀਂ ਬਈ ਇਹ।
ਉਹ ਭੈਣ ਦਾ ਝੋਨਾ ਇਹ, ਡੀਲਾ ਤਾਂ ਹੈ ਨਹੀਂ ਵਿੱਚ, ਟਾਵਾਂ ਟੱਲਾ ਹੀ ਆ।
ਫਿਰ ਭੈਣ ਯਾਰ ਦਵਾਈ ਛਿੜਕਦੇ, ਆਪਾਂ ਤੋਂ ਨਹੀਂ।
ਤੂੰ ਮੇਰਾ ਬਾਈ ਐਂ ਕਰ, ਠੰਡਾ ਪਾਣੀ ਪਿਆ ਮੋਟਰ ਤੇ, ਮੂੰਹ ਹੱਥ ਧੋ ਤੇ ਆਪਦਾ ਚਾਹ ਪੀ ਕੇ ਤੁਰਦਾ ਲੱਗ। 700 ਰੁਪਏ ਮੈਥੋਂ ਲੈ ਲਈ ਚੰਗਾ ਆਪਦਾ।
ਦਿਹਾੜੀ ਦੇ ਦੇ ਮੈਨੂੰ।
7 ਲੱਖ ਚ ਨਾ ਪੈ ਜੀ ਮੈਨੂੰ, ਆ ਜਾ। ਤੂੰ ਕਹਿੰਦਾ ਸਾਲ ਲਾਇਆ, ਸਾਲ ਮੈਂ ਨਹੀਂ ਆਣੇ ਵਾਲਾ ਰੱਖ ਲਿਆ। ਤੁਰ ਪਾ ਹੁਣ, ਹਿੱਲ ਪਾ ਗਾਹਾਂ, ਮੈਂ ਆਪ ਹੀ ਕੱਢ ਲੂੰਗਾ।
ਪੱਠੇ ਸੀ ਯਾਰ, ਪੱਠੇ।
ਕੋਈ ਨਹੀਂ, ਲਾ ਦੂੰਗਾ ਮੈਂ ਆਪ ਹੀ। ਤੁਰ ਪਾ ਬਾਈ।
ਜਾਨਾ ਬਾਈ ਯਾਰ, ਤੂੰ ਦਿਹਾੜੀ ਤਾਂ ਦੇ ਦੇਗਾ ਬਾਈ।
ਨਿਕਲ ਜਾ, 7 ਲੱਖ। ਹਾਂ।
ਮੱਕੀ ਦਾ ਅਚਾਰ ਪਾਏਗਾ ਐਤਕੀਂ?
ਮੱਕੀ ਦਾ ਅਚਾਰ ਪਾਉਣਾ ਐਤਕੀਂ, ਬੀਜੇ 5 ਕਿੱਲੇ।
ਆਪਾਂ ਨੂੰ, ਮੈਨੂੰ ਸੱਦ ਲਈਂ ਦਿਹਾੜੀ।
ਉਹ ਬਾਈ, ਤੇਰੇ ਮੂਹਰੇ ਬੰਨ੍ਹੇ ਹੱਥ, ਮੈਨੂੰ ਬੰਦਾ ਨਾ ਭਾਵੇਂ 1000 ਤੇ ਲਿਆਉਣਾ ਪੈ ਜੇ, ਪਰ ਤੂੰ ਪਹਿਲਾਂ ਲੱਲੇ ਲਾਹ ਤੇ ਉਹ ਮੱਕੀ ਵੇ ਲਾਹ ਦੇਂਗਾ। ਜਾ ਐਂ ਕਰ, ਉਹ ਪਾਣੀ ਪਿਆ, ਮੂੰਹ ਹੱਥ ਧੋ ਲਾ ਖੇਲ ਚੋਂ ਤੇ ਚਾਹ ਪੀ ਲਾ, ਚਾਹ ਪਈ ਆ, ਮੈਂ ਆ ਗਿਆ ਕਹੀ ਰੱਖ ਜਾਂਦਾ ਲੱਗ ਚੱਲਦੇ ਫਿਰ ਸਾਡੇ ਕੋਲ ਘਰੇ ਤੈਨੂੰ।
ਪੈ ਜਾਂਗੇ ਇੱਥੇ, ਹੱਥ ਨੇ ਕਰਦਾ ਜਿਹੜਾ ਕੰਮ ਰਹਿ ਗਿਆ।
ਨਹੀਂ, ਮਹਿੰਗਾ ਨਾ ਪਈ, ਤੂੰ ਮੂੰਹ ਹੱਥ ਧੋ ਤੇ ਮੈਂ ਕਹੀ ਰੱਖਾਂ ਅੰਦਰ।
ਲਾਈਟ ਹੈਗੀ ਆ, ਮੋਟਰ ਛੱਡ ਦੇ।
ਲਾਈਟ ਹੈ ਨਹੀਂ ਗੀ।
ਬਾਹਲਾ ਭੈਣ ਚੋਦ ਜੱਟ ਆ ਕੋਈ।
ਹੁਣ ਕੀ ਹੋ ਗਿਆ? ਉਹ ਭੈਣ ਦਾ ਯਾਰ, ਸਿਆਪਾ ਨਾ ਖੜਾ ਕਰੇਗਾ।
ਉਹ ਤਿਲਕਣ ਬਾਹਲੀ ਆ ਬਾਈ।
ਮੇਰਾ ਬਾਈ, ਮੈਂ ਮੋਟਰਾਂ ਦੇ ਮਗਰ ਬਹਿ, ਮਹਿੰਗਾ ਨਾ ਪੈ ਜੀ ਮੈਨੂੰ, ਕਿੱਲਾ ਦੇਣਾ ਪੈ ਜੇ ਤੇਰੇ ਪਿੱਛੇ। ਆ ਜਾ।
ਉਹ ਤਿਲਕਣ ਬਾਹਲੀ।
ਬਹਿ ਜਾ ਬਾਈ ਯਾਰ, ਤੇ ਮੈਂ ਸਿਆਪਾ ਨਵਾਂ ਖੜਾ ਕਰੇਗਾ, ਘਰ ਦੇ ਮੇਰੇ ਪਿੱਛੇ ਲੜਨਗੇ ਮੇਰੇ ਨਾਲ।
ਕੀ ਹੋ ਗਿਆ?
ਤੂੰ ਦਾ ਤਾਂ ਦੁਪੱਟਾ ਦੇ ਆਪਦਾ।
ਤਿਲਕਣ ਬਾਹਲੀ ਆ ਬਾਈ ਓਏ।
ਸਮਾਨ ਖਾ ਲੈਂਦੇ ਆ, ਬਾਹਲਾ ਅੰਨ੍ਹਿਆਂ ਵਾਂਗੂ ਹੋ ਜਾਂਦੇ ਆ।
ਸਮਾਨ ਕਾਹਨੂੰ ਬਾਈ, ਤਿਲਕਣ ਬਾਹਲੀ ਆ, ਸਾਰਿਆਂ ਦਾ ਕੰਮ ਕਰਾਤਾ ਤੇਰੇ ਨਾਲ।
ਇਹ ਨਾ ਮੈਨੂੰ 10 ਲੱਖ ਰੁਪਇਆ ਦੇਣਾ ਪੈ ਜੇ, ਹੋਰ ਸਿਆਪਾ ਨਵਾਂ ਖੜਾ ਹੋ ਜੇ।
ਹੁਣ ਕਿੱਧਰ ਲੈ ਕੇ ਆਉਣਾ ਬਾਈ ਮੈਂ?
ਤੈਨੂੰ ਘਰੇ ਦਾ ਕੋਣ, ਹੋਰ ਤੈਨੂੰ ਮੈਂ ਕਿੱਥੇ ਲੈ ਕੇ ਜਾਣਾ?
ਇੱਥੇ ਪੈ ਜਾਂਦੇ ਆ ਬਾਈ ਯਾਰ। ਬਾਈ ਦਿਹਾੜੀ ਤਾਂ ਦੇ ਦੇ ਯਾਰ।
ਦਿਹਾੜੀ ਤਾਂ ਘਰੇ ਫੜਾ ਮੁੰਡੇ ਨੂੰ।
ਬਾਈ, ਦਿਹਾੜੀ ਤਾਂ ਦੇ ਦੇ।